ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪ੍ਰਭੂ ਯੀਸ਼ੂ ਮਸੀਹ ਦਾ ਬਹੁਤ ਬਹੁਤ ਧੰਨਵਾਦ ਕਰਦਾ, ਪ੍ਰਭੂ ਨੇ ਮੈਨੂੰ ਅੱਜ ਦਾ ਸੁੰਦਰ ਸਮਾਂ ਦਿਖਾਇਆ। Love of cross ministry की तरफ से ਵਰਡ ਆਫ ਗੋਡ में आपका ਬਹੁਤ ਬਹੁਤ ਸਵਾਗਤ ਹੈ। ਮੈਂ ਵਿਸ਼ਵਾਸ ਕਰਦਾ ਤੁਸੀਂ ਸਭ ਜਣੇ ਯੀਸ਼ੂ ਨਾਂ ਦੇ ਵਿੱਚ ਬਲੈਸ ਹੋਵੋਗੇ। ਆਓ ਅਸੀਂ ਪਰਮੇਸ਼ਵਰ ਦੇ ਪਵਿੱਤਰ ਕਲਾਮ ਦੇ ਵਿੱਚੋਂ ਅੱਜ ਪ੍ਰਾਰਥਨਾ ਕਰਾਂਗੇ ਕਿ ਪ੍ਰਭੂ, ਤੂੰ ਸਾਨੂੰ ਸਮਝ ਦੇ ਤਾਂ ਕਿ ਤੂੰ ਸਾਡਾ ਅਯਾਲੀ ਹੈ ਮੇਰੇ ਪਰਮੇਸ਼ਰ, ਅਸੀਂ ਤੇਰੀਆਂ ਭੇਡਾਂ ਵਾਂ, ਅਸੀਂ ਤੇਰੀ ਆਵਾਜ਼ ਨੂੰ ਸੁਣੀਏ ਔਰ ਤੁਹਾਡੇ ਮਗਰ ਮਗਰ ਚੱਲੀਏ। ਤੂੰ ਸਾਨੂੰ ਸਮਝ ਦਿੱਤੀ, ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪਿਤਾ ਪਰਮੇਸ਼ਰ, ਅੱਜ ਜੋ ਵੀ ਗੱਲਬਾਤ ਹੋਵੇ ਸਭ ਤੁਹਾਡੇ ਦੁਆਰਾ ਹੋਵੇ। ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ। ਦੁਆ ਪ੍ਰਾਰਥਨਾ ਨੂੰ ਯੀਸ਼ੂ ਮਸੀਹ ਦੇ ਪਾਕ ਪਵਿੱਤਰ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ।
ਮੈਂ
ਉਥੋਂ ਮੰਗਣਾ ਏ ਜਿੱਥੋਂ ਰਾਜੇ ਵੀ ਮੰਗਦੇ ਨੇ, ਉਹਦੇ ਕੋਲੋਂ ਮੰਗਣ ਤੋਂ ਕੰਗਾਲ ਨਾ ਸੰਗਦੇ ਨੇ। ਜਿੱਥੋਂ ਰਾਜੇ ਵੀ ਮੰਗਦੇ ਨੇ, ਉਹਦੇ ਕੋਲੋਂ ਮੰਗਣ ਤੋਂ ਕੰਗਾਲ ਨਾ ਸੰਗਦੇ ਨੇ। ਉਹ ਦੇਵੇ ਨਾ ਦੇਵੇ, ਉਹ ਦੇਵੇ ਨਾ ਦੇਵੇ, ਉਹ ਦੇਵੇ ਨਾ ਦੇਵੇ, ਉਹਦੀ ਰਜ਼ਾ 'ਚ ਰਹਿਣਾ ਏ, ਮੈਨੂੰ ਜੋ ਕੁਝ ਚਾਹੀਦਾ ਯਿਸੂ ਕੋਲੋਂ ਲੈਣਾ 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 ਏ। ਸਾਰਿਆਂ ਨੂੰ ਜੈ ਮਸੀਹ ਦੀ। ਆਓ ਅਸੀਂ ਪਰਮੇਸ਼ਵਰ ਦੇ ਪਵਿੱਤਰ ਕਲਾਮ ਦੇ ਵਿੱਚ ਚੱਲਾਂਗੇ। ਸੰਤ ਯੂਹੰਨਾ ਦੀ ਅੰਜੀਲ ਉਹਦਾ ਦਸ ਅਧਿਆਏ, ਅੱਛਾ ਅਯਾਲੀ ਮੈਂ ਹਾਂ। ਯੀਸ਼ੂ ਮਸੀਹ ਨੇ ਕਿਹਾ, ਅੱਛਾ ਅਯਾਲੀ ਮੈਂ ਹਾਂ। ਭੇਡਾਂ ਦਾ ਯੀਸ਼ੂ ਮਸੀਹ ਨੇ ਇੱਥੇ ਰੈਮ ਰੈਫਰੈਂਸ ਦਿੱਤਾ ਵਾ, ਮਤਲਬ ਦ੍ਰਿਸ਼ਟਾਂਤ।
यीशु मसीह ने कहा, मैं तुमसे सच सच कहता हूं कि जो कोई द्वार से भेड़शाला में प्रवेश नहीं करता, परंतु किसी दूसरे और दूसरे ओर से चढ़ जाता है, वह चोर और डाकू है। ਕੀ ਕਿਹਾ ਯਿਸੂ ਮਸੀਹ ਨੇ ਕਿ ਜਿਹੜਾ ਭੇਡਾਂ ਦਾ ਵਾੜਾ ਹੁੰਦਾ ਏ, ਲਾ ਲਓ ਕਮਰਾ ਹੁੰਦਾ ਭੇਡਾਂ ਜਿਹਦੇ ਵਿੱਚ ਰੱਖੀਆਂ ਹੁੰਦੀਆਂ, ਜਿਹੜਾ ਦੀਵਾਰ ਥਾਣੀ ਨਹੀਂ ਜਾਂਦਾ, ਕੰਧ ਟੱਪ ਕੇ ਜਾਂ ਹੋਰ ਕਿਸੇ ਪਾਸੇ ਰਾਹ ਥਾਣੀ ਜਾਂਦਾ ਵਾ, ਉਹ ਚੋਰ ਆ ਤੇ ਡਾਕੂ ਆ। ਹਾਲੇਲੂਇਆ। ਵਹ ਚੋਰ ਹੈ ਔਰ ਡਾਕੂ ਹੈ। ਜਿਹੜਾ ਗੇਟ ਦੇ ਐ- ਸਿੱਧੇ ਗੇਟ ਤੋਂ ਐਂਟਰ ਨਹੀਂ ਹੁੰਦਾ, ਉਹ ਚੋਰ ਆ ਤੇ ਡਾਕੂ ਹੈ। ਲਾ ਲਓ ਤੁਸੀਂ, ਜੇ ਕੋਈ ਸਾਡੇ ਘਰ ਦੇ ਵਿੱਚ ਬੂਹੇ ਥਾਣੀ ਨਹੀਂ ਆਂਦਾ, ਹੋਰ ਛੱਤ ਥਾਣੀ ਰਾਤ ਨੂੰ ਜਾਂ ਇਧਰੋਂ ਉਧਰੋਂ ਕਿਤੋਂ ਆਂਦਾ ਹੈ, ਉਹ ਸਹੀ ਕੰਮ ਦੇ ਲਈ ਨਹੀਂ ਆਂਦਾ, ਉਹ ਚੋਰ ਆ ਤੇ ਡਾਕੂ ਆ। परंतु जो द्वार से भीतर प्रवेश करता है, वह भेड़ों का चरवाहा है। ਇਹ ਜਿਹੜਾ ਦਰਵਾਜ਼ੇ ਦੇ ਵਿੱਚੋਂ ਦੀ ਐਂਟਰ ਕਰਦਾ ਵਾ, ਦਰਵਾਜ਼ਾ ਖੋਲ ਕੇ ਉਧਰੋਂ ਦੀ ਐਂਟਰ ਕਰਦਾ ਵਾ, ਉਹੀ ਸੱਚਾ ਚਰਵਾਹਾ ਵਾ। ਹਾਲੇਲੂਇਆ। वही भेड़ों का चरवाहा है, वही ਭੇਡਾਂ ਦਾ ਚਰਵਾਹਾ है। उसके लिए द्वारपाल द्वार खोल देता है और भेड़ें उसका शब्द सुनती हैं और वह अपनी भेड़ों का भेड़ों को नाम ले लेकर बुलाता है और बाहर ले जाता है। ਕੀ ਕਿਹਾ ਵਚਨ ਦੇ ਵਿੱਚ ਲਿਖਿਆ? उसके लिए ਦਵਾਰਪਾਲ ਦਵਾਰ ਖੋਲ ਦਿੰਦਾ। ਜਦੋਂ ਪਤਾ ਲੱਗ ਜਾਂਦਾ ਨਾ ਕਿ ਭੇਡਾਂ ਦਾ ਅਯਾਲੀ ਆ ਗਿਆ ਵਾ, ਭੇਡਾਂ ਦਾ ਮਾਲਕ ਆ ਗਿਆ, ਦਵਾਰਪਾਲ ਮਤਲਬ ਜਿਹੜਾ ਖਿਆਲ ਰੱਖਣ ਵਾਲਾ ਹੁੰਦਾ, ਉਹ ਵੀ ਬੂਹਾ ਖੋਲ ਦਿੰਦਾ ਕਿ ਆਓ ਅਯਾਲੀ ਜੀ, ਇਹ ਭੇਡਾਂ ਤੁਹਾਡੀਆਂ ਵਾ, ਤੁਸੀਂ ਰਾਖੀ ਕਰੋ ਇਹਨਾਂ ਦੀ। ਲਿਖਿਆ, द्वारपाल उन द्वार खोल देता है और भेड़ें उसका शब्द सुनती है। ਜਦੋਂ ਉਹ ਬੋਲਦਾ ਤੇ ਭੇਡਾਂ ਉਹਦੀਆਂ ਭੇਡਾਂ ਉਹਦੇ ਸ਼ਬਦ ਨੂੰ ਸੁਣ ਸੁਣਦੀਆਂ ਵਾ। वह अपनी भेड़ों को नाम ले लेकर बुलाता है। ਨਾਮ ਵੀ ਪਤਾ। ਕਹਿੰਦਾ, ਮੈਂ ਤੁਹਾਡੇ ਹੱਥਾਂ ਨੂੰ ਆਪਣੀ ਹਥੇਲੀ ਤੇ ਲਿਖਿਆ ਨਹੀਂ ਹੈ, ਖੋਦਿਆ ਦਾ, ਖੋਦ ਕੇ, ਖਰੋਚ ਖਰੋਚ ਕੇ ਲਿਖਿਆ ਦਾ ਵਾ। ਯਿਸੂ ਮਸੀਹ ਨੇ ਕਿਹਾ, ਮੈਂ ਤੁਹਾਡੇ ਨਾਵਾਂ ਨੂੰ ਆਪਣੇ ਹੱਥਾਂ ਤੇ ਖਰੋਚ ਖਰੋਚ ਕੇ ਲਿਖਿਆ ਦਾ ਵਾ। ਹਾਲੇਲੂਇਆ। वह उसका शब्द सुनती हैं और वह अपनी भेड़ों को नाम ले लेकर बुलाता है और बाहर ले जाता है। ਬਾਹਰ ਲੈ ਜਾਂਦਾ। ਜੇ ਉਹ ਕਿਤੇ ਗੁਲਾਮੀ ਚ ਹੋਣ, ਉੱਥੋਂ ਬਾਹਰ ਕੱਢ ਕੇ ਲੈ ਜਾਂਦਾ। ਬਿਮਾਰੀ ਵਿੱਚ ਹੋਣ, ਉੱਥੋਂ ਬਾਹਰ ਕੱਢ ਕੇ ਲੈ ਜਾਂਦਾ, ਕਿਉਂਕਿ ਉਹ ਅਯਾਲੀ ਏ। ਸਾਰੇ ਕੰਮ ਫੇਰ ਹੋਣੇ ਜਦੋਂ ਅਸੀਂ ਉਸ ਦੀ ਆਵਾਜ਼ ਨੂੰ ਸੁਣਾਂਗੇ, ਉਹਦੇ ਸ਼ਬਦ ਨੂੰ ਸੁਣਾਂਗੇ। ਤੇ जब वह अपनी सब भेड़ों को बाहर निकाल लेता है तो उन उनके आगे आगे चलता है और भेड़ें उसके पीछे पीछे हो लेती हैं, क्योंकि वह उसका शब्द पहचानती है। ਜਦੋਂ ਅਸੀਂ ਭੇਡ ਦੇ ਬਾਰੇ ਰਿਸਰਚ ਕਰਾਂਗੇ ਨਾ, ਪੜਾਂਗੇ, ਯਿਸੂ ਮਸੀਹ ਨੇ ਭੇਡ ਦੇ ਬਾਰੇ ਹੀ ਕਿਉਂ ਰੈਫਰੈਂਸ ਦਿੱਤਾ? ਛੇ ਸੱਤ ਫੁੱਟ ਤੋਂ ਬਾਅਦ, ਮਤਲਬ ਛੇ ਸੱਤ ਫੁੱਟ ਤੋਂ ਬਾਅਦ ਇਹਨੂੰ ਵਿਖਣੋਂ ਬੰਦ ਹੋ ਜਾਂਦਾ। ਐਸ ਕਰਕੇ ਇਹਨੂੰ ਅਗਵਾਈ ਦੀ ਜ਼ਰੂਰਤ ਹੁੰਦੀ ਹੈ, ਇਹਦੇ ਅੱਗੇ ਅੱਗੇ ਚੱਲੇ ਕੋਈ ਤੇ ਉਹ ਭੇਡਾਂ ਦੇ ਅੱਗੇ ਮਗਰ ਮਗਰ ਆਣ, ਕਿਉਂਕਿ ਭੇਡਾਂ ਚਰਵਾਹੀ ਤੋਂ ਬਗੈਰ ਨਹੀਂ ਚੱਲਦੀਆਂ। ਇਹ ਵੇਖਿਆ ਹੋਏਗਾ, ਚਰਵਾਹੇ ਤੋਂ ਬਗੈਰ ਭੇਡਾਂ ਨਹੀਂ ਕਦੇ ਵੀ ਚੱਲਦੀਆਂ। तो उनके आगे आगे चलता है, ਚਰਵਾਹਾ ਉਹਨਾਂ ਦੇ ਅੱਗੇ ਅੱਗੇ ਚੱਲਦਾ। ਤੁਸੀਂ ਦੇਖਿਆ ਹੀ ਹੋਣਾ ਵਾ ਕਿ ਜਦੋਂ ਭੇਡਾਂ ਕਿਤੇ ਘੁੰਮਣ ਫਿਰਨ ਜਾਂਦੀਆਂ ਤੇ ਉਹਨਾਂ ਦਾ ਇੱਕ ਚਰਵਾਹਾ ਉਹਨਾਂ ਦੇ ਅੱਗੇ ਲੈ ਕੇ ਜਾਂਦਾ ਹੁੰਦਾ ਸੋਟੀ ਫੜ ਕੇ, ਤੇ ਸਾਰੀਆਂ ਲਾਈਨ ਦੇ ਵਿੱਚ ਹੀ ਉਹਦੇ ਮਗਰ ਮਗਰ ਭੇਡਾਂ ਜਾਂਦੀਆਂ ਹੁੰਦੀਆਂ, क्योंकि वह उसका शब्द ਪਹਿਚਾਨਦੀਆਂ। ਉਹ ਉਹਦੀ ਆਵਾਜ਼ ਨੂੰ ਉਹਦੀਆਂ ਭੇਡਾਂ ਪਹਿਚਾਨਦੀਆਂ ਕਿ ਇਹ।